Sarbjit sangrurvi ਦੀ ਕਵਿਤਾ। ਨਾ ਕੱਟੇ ਜਾਂਦੇ ਦਿਨ ਸਾਥੋਂ, ਨਾ ਕੱਟੇ ਜਾਂਦੇ ਦਿਨ ਸਾਥੋਂ, ਰੋ ਰੋ ਕੇ, ਰੋ ਰੋ ਕੇ। ਸੱਚੇ ਪਾਤਸ਼ਾਹ ਸੁਣ ਸਾਡੀ, ਸੱਚੇ ਪਾਤਸ਼ਾਹ ਸੁਣ ਸਾਡੀ, ਨੇੜੇ ਹੋ ਕੇ, ਨੇੜੇ ਹੋ ਕੇ। ਸੱਚੇ ਪਾਤਸ਼ਾਹ, ਸੱਚੇ ਪਾਤਸ਼ਾਹ ਬਣਾ ਦੇ ਬਾਦਸ਼ਾਹ, ਸੱਚੇ ਪਾਤਸ਼ਾਹ ਬਣਾ ਦੇ ਬਾਦਸ਼ਾਹ। ਦਾਤ ਨਾਮ ਦੀ, ਦਾਤ ਨਾਮ ਦੀ ਝੋਲੀ ਸਾਡੇ ਪਾ ਕੇ, ਝੋਲੀ ਸਾਡੇ ਪਾ ਕੇ। ਸੱਚੇ ਪਾਤਸ਼ਾਹ ਬਣਾ ਦੇ ਬਾਦਸ਼ਾਹ, ਸੱਚੇ ਪਾਤਸ਼ਾਹ ਬਣਾ ਦੇ ਬਾਦਸ਼ਾਹ। ਦੁੱਖਾਂ ਸਾਰਿਆਂ ਦਾ ਅੰਤ ਕਰਕੇ, ਦੁੱਖਾਂ ਸਾਰਿਆਂ ਦਾ ਅੰਤ ਕਰਕੇ, ਸੱਚੇ ਪਾਤਸ਼ਾਹ ਬਣਾ ਦੇ ਬਾਦਸ਼ਾਹ। ਨਾ ਜਾਵੇ ਕੋਈ ਦਰੋਂ ਖਾਲੀ ਮੁੜ ਕੇ।